ਜਿੱਥੇ ਕੱਲ੍ਹ ਸਵੇਰੇ ਛੱਠ ਪੂਜਾ ਦਾ ਤਿਉਹਾਰ ਮਨਾਇਆ ਜਾਣਾ ਹੈ, ਉੱਥੇ ਹੀ ਅੱਜ ਜਲੰਧਰ ਦੇ ਲੰਮਾ ਪਿੰਡ ਚੌਂਕ ਦੇ ਨੇੜੇ ਸਲਾਣੀ ਮਾਤਾ ਮੰਦਿਰ ਦੇ ਕੋਲ ਅੱਗ ਲੱਗੀ ਹੈ। Scrap ਦਾ ਗੋਦਾਮ ਹੈਗਾ ਜਿੱਥੇ ਇਸ ਵੇਲੇ ਭਿਅੰਕਰ ਅੱਗ ਲੱਗੀ ਹੋਈ ਹੈ ਤਸਵੀਰ। ਔਰ ਦੂਸਰੇ ਪਾਸੇ ਜੇ ਛੱਠ ਪੂਜਾ ਜਿੱਥੇ ਤਿਉਹਾਰ ਮਨਾਇਆ ਜਾਣਾ, ਉਹਦਾ ਟੈਂਟ ਵੀ ਜਿਹੜਾ ਹੈਗਾ ਬਿਲਕੁਲ ਸਾਹਮਣੇ ਲੱਗਾ ਹੋਇਆ, ਟੈਂਟ ਬਿਲਕੁਲ ਸਾਹਮਣੇ ਲੱਗਾ ਹੋਇਆ। ਇੱਥੇ ਛੱਠ ਪੂਜਾ ਦਾ ਤਿਉਹਾਰ ਮਨਾਇਆ ਜਾਣਾ ਔਰ ਦੂਜੇ ਪਾਸੇ ਅੱਜ ਇਸ ਜਗ੍ਹਾ ਤੇ ਭਿਅੰਕਰ ਅੱਗ ਲੱਗੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ Dainik Savera ਟੀਵੀ ਦੇ ਉੱਤੇ, ਜਿੱਥੇ ਕਿ ਇਹ ਟੈਂਟ ਲੱਗਿਆ ਹੋਇਆ ਔਰ ਦੂਜੇ ਪਾਸੇ ਬਿਲਕੁਲ ਟੈਂਟ ਦੇ ਬਿਲਕੁਲ ਆਪੋਜ਼ਿਟ ਪਟਾਕੇ ਚੱਲੇ ਨੇ। ਪਟਾਕੇ ਚੱਲਣ ਦੌਰਾਨ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਵੱਲੋਂ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ, ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਮੌਜੂਦ ਹੈਗੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈਗਾ ਹੈ। ਪੂਰੀ ਤਰ੍ਹਾਂ ਨਾਲ ਮੁਸਤੈਦ ਹੋ ਕੇ ਅੱਗ ਦੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਸਾਹਮਣੇ ਤੁਹਾਡੇ ਟੀਵੀ ਸਕਰੀਨ ਤੇ ਮੌਜੂਦ ਨੇ, ਜਿੱਥੇ ਕਿ ਕੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਇੱਥੇ ਟਾਇਰਾਂ ਦਾ ਗੋਦਾਮ ਹੈਗਾ ਸੀਗਾ, ਜਿੱਥੇ ਕਿ Scrap ਦੇ ਟਾਇਰ ਦੇ ਜਿਹੜੇ ਗੱਡੀਆਂ ਦੇ ਟਾਇਰ ਸੀਗੇ ਉਹ ਰੱਖੇ ਜਾਂਦੇ ਸੀਗੇ ਔਰ ਉਹਨਾਂ ਨੂੰ ਪਟਾਕੇ ਦੀ ਚੰਗਿਆੜੀ ਦੇ ਨਾਲ ਅੱਗ ਲੱਗੀ ਹੈ। ਬਾਕੀ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਇਸ ਵੇਲੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਿੱਥੇ ਛੱਠ ਪੂਜਾ ਦਾ ਤਿਉਹਾਰ ਦੇ ਦੌਰਾਨ ਅੱਗ ਲੱਗੀ ਹੈ ਔਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਛੱਠ ਪੂਜਾ ਦੇ ਤਿਉਹਾਰ ਨੂੰ ਲੈ ਕੇ ਤਿਆਰੀਆਂ ਵੀ ਪੂਰੀਆਂ ਕੀਤੀਆਂ ਗਈਆਂ ਨੇ। ਇਸ ਜਗ੍ਹਾ ਦੇ ਉੱਤੇ ਟੈਂਟ ਲਗਾਇਆ ਗਿਆ ਸੀ, ਉਹ ਵੀ ਪੂਰੀ ਤਰ੍ਹਾਂ ਨਾਲ ਨੇਸਤੋ ਨਬੂਦ ਹੋ ਚੁੱਕਾ ਹੈ। ਭਗਦੜ ਮੱਚੀ ਹੈ, ਹੜਕੰਪ ਮਚਿਆ ਹੋਇਆ ਇਸ ਇਲਾਕੇ ਦੇ ਵਿੱਚ ਔਰ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਭਿਅੰਕਰ ਅੱਗ ਜਿਹੜੀ ਹੈਗੀ ਹੈ ਇਸ ਵੇਲੇ ਲੱਗੀ ਹੋਈ ਆ ਔਰ ਦਮਕਲ ਵਿਭਾਗ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜੀ ਅੱਗ ਜਿਹੜੀ ਹੈਗੀ ਉਹ ਬੁਝਾਈ ਜਾ ਸਕੇ। ਹਾਲਾਂਕਿ ਥੋੜਾ ਜਿਹਾ ਹਵਾ ਵੀ ਚੱਲ ਰਹੀ ਹੈ, ਜਿਹਦੇ ਕਰਕੇ ਅੱਗ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਇਸ ਵੇਲੇ ਸਾਡੇ ਨਾਲ ਰਜਿੰਦਰ ਬੇਰੀ, ਜਿਹੜੇ ਹਲਕਾ ਸੈਂਟਰਲ ਦੇ ਇੰਚਾਰਜ ਹੈਗੇ ਨੇ, ਜਲੰਧਰ ਦੇ ਪ੍ਰਧਾਨ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਅੱਗ ਛੱਠ ਪੂਜਾ ਦਾ ਤਿਉਹਾਰ ਵੀ ਹੈਗਾ, ਦੂਜੇ ਪਾਸੇ ਇਸ ਤਰ੍ਹਾਂ ਦੀ ਅੱਗ ਜਿਹੜੀ ਲੱਗ ਜਾਣਾ ਕਿਤੇ ਨਾ ਕਿਤੇ
ਦੇਖੋ, ਅੱਜ ਛੱਠ ਪੂਜਾ ਦਾ ਤਿਉਹਾਰ ਸੀ ਔਰ ਉਹਦੇ ਕਰਕੇ ਜਾਂ ਤਾਂ ਕੋਈ ਆਤਿਸ਼ਬਾਜ਼ੀ ਚੱਲੀ ਜਾਂ ਕੋਈ ਪਟਾਕਾ ਚੱਲਾ, ਜਿਹਦੇ ਕਰਕੇ ਇਸ ਗਡਾਊਨ ਦੇ ਵਿੱਚ ਅੱਗ ਲੱਗੀ ਹੈ। ਔਰ ਹੁਣ ਮੈਂ ਹਾਂ ਤਿੰਨ ਚਾਰ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਲੱਗ ਚੁੱਕੀਆਂ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ ਔਰ ਅੱਗ ਅੱਗੇ ਨਾਲੋਂ ਜ਼ਿਆਦਾ ਤੇਜ਼ ਹੋ ਗਈ ਹੈ।
ਇਹ ਟਾਇਰ ਕਰਕੇ ਹੋ ਰਿਹਾ ਜਾਂ ਕੀ ਕਾਰਨ ਕੀ ਹੈ? ਕੋਈ ਕੈਮੀਕਲ ਵਗੈਰਾ?
ਆਹ ਪੁਰਾਣੇ ਟਾਇਰਾਂ ਦਾ ਗਡਾਊਨ ਸੀ, ਪੁਰਾਣੇ ਟਾਇਰਾਂ ਦਾ ਜਿਹੜੇ ਯੂਜ਼ ਹੋਏ ਟਾਇਰ ਨੇ ਉਹਨਾਂ ਦਾ ਗਡਾਊਨ ਆ। ਉਸ ਗਡਾਊਨ ਦੇ ਵਿੱਚ ਕੋਈ ਚਿੰਗਾਰੀ ਜਾਂ ਕੋਈ ਪਟਾਕਾ ਚੱਲ ਗਿਆ ਜਾਂ ਡਿੱਗ ਪਿਆ, ਉਹਦੇ ਕਰਕੇ ਜਿਹੜਾ ਇਹ ਨੁਕਸਾਨ ਹੋ ਗਿਆ।
ਕਾਫੀ ਕੜੀ ਮੁਸ਼ੱਕਤ ਕੀਤੀ ਜਾ ਰਹੀ ਆ।
ਹਾਂ, ਫਾਇਰ ਬ੍ਰਿਗੇਡ ਵਾਲੇ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਆ, ਪਰ ਅੱਗ ਤੇ ਕੰਟਰੋਲ ਨਹੀਂ ਹੋ ਰਿਹਾ। ਡਿਪਟੀ ਕਮਿਸ਼ਨਰ ਜਲੰਧਰ ਨਾਲ ਵੀ ਹੁਣੇ ਥੋੜੀ ਦੇਰ ਪਹਿਲਾਂ ਗੱਲ ਕੀਤੀ ਹੈ, ਉਹਨਾਂ ਨੂੰ ਇਹੀ ਕਿਹਾ ਕਿ ਇੰਡੀਅਨ ਆਇਲ ਤੋਂ ਜਿਹੜੀ ਉਹਨਾਂ ਦੀ ਫੋਮ ਹੈ ਜਾਂ ਜਿਹੜੀ ਐਮਰਜੈਂਸੀ ਉਹ ਯੂਜ਼ ਕਰਦੇ ਆ ਉਹਨੂੰ ਮੰਗਾਉਣ, ਨਹੀਂ ਤੇ ਇੱਥੇ ਆਲੇ ਦੁਆਲੇ ਬਹੁਤ ਗਡਾਊਨ ਹੈ, ਜਿੱਦਾਂ ਅੱਗ ਫੈਲ ਰਹੀ ਹੈ ਤੁਸੀਂ ਦੇਖ ਰਹੇ ਹੋ, ਅੱਗ ਵਧੇਗੀ।
ਅੱਛਾ ਜੀ। ਤੇ ਲੱਗਦਾ ਕਿੰਨੇ ਚਿਰ ਚ ਕਰ ਲੈਣਗੇ, ਕਵਰ ਅਪ ਕਰ ਲੈਣਗੇ? ਕਿਉਂਕਿ ਸਵੇਰੇ ਛੱਠ ਪੂਜਾ ਤਿਉਹਾਰ ਦਾ ਅੰਜਾਮ ਵੀ ਹੈਗਾ ਆ, ਲੋਕਾਂ ਨੇ ਇੱਥੇ ਪੂਜਾ ਕਰਨ ਵੀ ਆਉਣਾ ਹੈਗਾ।
ਉਹ ਇਹ ਤਾਂ ਵਿਚਾਰੇ ਆਪਣੇ ਵੱਲੋਂ ਫਾਇਰ ਬ੍ਰਿਗੇਡ ਤਾਂ ਪੂਰੇ ਜ਼ੋਰ ਲਗਾ ਰਹੇ ਆ, ਪਰ ਅੱਗ ਜਿੰਨਾ ਜਿੰਨਾ ਟਾਈਮ ਪਿਆ ਰਿਹਾ ਅੱਗ ਵੱਧ ਰਹੀ ਹੈ, ਘਟ ਨਹੀਂ ਰਹੀ। ਔਰ ਹਾਂ, ਹਵਾ ਕਰਕੇ ਵੀ ਇਹ, ਵੈਸੇ ਵੀ ਟਾਇਰਾਂ ਵਾਲੀ ਜਿਹੜੀ ਅੱਗ ਆ ਫੋਮ ਤੋਂ ਬਗੈਰ ਨਹੀਂ ਬੁਝਣੀ।
ਕਿਉਂਕਿ ਹਲਕੀ ਹਲਕੀ ਹਵਾ ਵੀ ਚੱਲ ਰਹੀ, ਉਹਦੇ ਕਰਕੇ ਵੀ ਥੋੜਾ ਜਿਹਾ।
ਜਿੰਨੀ ਦੇਰ ਫੋਮ ਇੰਡੀਅਨ ਆਇਲ ਤੋਂ ਜਾਂ ਜਿਹੜੀ ਕੋਈ ਹੋਰ ਕੰਪਨੀ ਤੋਂ ਨਹੀਂ ਮੰਗਾਉਣਗੇ, ਉਨੀ ਦੇਰ ਅੱਗ ਤੇ ਮੈਨੂੰ ਨਹੀਂ ਲੱਗਦਾ ਕੰਟਰੋਲ ਹੋ ਜਾਏਗਾ।
ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਟਾਇਰ ਨੂੰ ਅੱਗ ਲੱਗੀ ਹੈਗੀ ਆ, ਕੋਈ ਕੈਮੀਕਲਸ ਵੀ ਹੋ ਸਕਦੇ ਨੇ, ਸਕ੍ਰੈਪ ਦਾ ਗੋਦਾਮ ਹੈਗਾ ਵਾ, ਉਹਦੇ ਕਰਕੇ ਅੱਗ ਜ਼ਿਆਦਾ ਵੱਧ ਰਹੀ ਆ।
ਹਾਂ, ਉਹਦੇ ਕਰਕੇ ਜ਼ਿਆਦਾ ਵੱਧ ਰਹੀ ਹੈ, ਟਾਇਰ ਤੇ ਟਿਊਬ ਕਰਕੇ ਜ਼ਿਆਦਾ।
ਕਿਉਂਕਿ ਸਵੇਰੇ ਸੰਗਤ ਨੇ ਵੀ ਆਉਣਾ, ਮੱਥਾ ਟੇਕਣ ਵੀ ਆਉਣਾ ਹੈਗਾ ਵਾ, ਸਵੇਰੇ ਤੜਕੇ ਤੋਂ ਹੀ ਇੱਥੇ ਲੋਕਾਂ ਨੇ ਆਉਣਾ ਸ਼ੁਰੂ ਕਰ ਦੇਣਾ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਛੱਠ ਪੂਜਾ ਕਰਕੇ ਤਾਂ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਹਰ ਸਾਲ ਬੇਰੀ ਸਾਹਿਬ ਤੇ ਪਹੁੰਚਦੇ ਵੀ ਹੈ ਪੂਜਾ ਤੇ ਵੀ, ਲੇਕਿਨ ਹੁਣ ਇਸ ਤਰ੍ਹਾਂ ਦਾ ਕੰਮ ਹੋ ਚੁੱਕਾ ਹੈ, ਉਹਨਾਂ ਦਾ ਸਾਰਾ ਤਿਉਹਾਰ ਦਾ ਵੀ ਫਰਕ ਪਏਗਾ ਬਸ। ਹਾਂਜੀ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਹੈਗਾ ਇਸ ਤਰ੍ਹਾਂ,
ਹਾਂ, ਡਰ ਦਾ ਮਾਹੌਲ ਤਾਂ ਹੈ ਜੀ, ਬਿਲਕੁਲ ਹੈ ਜੀ। ਸਾਰੇ ਆਲੇ ਦੁਆਲੇ ਗੋਦਾਮਾਂ ਵਾਲੇ ਕਾਰੋਬਾਰੀ ਬੰਦੇ ਆ, ਹਰ ਕਿਸੇ ਨੂੰ ਆਪਣਾ, ਬਿਲਕੁਲ।
ਕਿਉਂਕਿ ਲਾਗੇ ਪੇਂਟ ਦੀ ਫੈਕਟਰੀ ਵੀ ਹੈਗੀ ਆ।
ਹਾਂਜੀ, ਬਿਲਕੁਲ ਹੈਗੀ ਹੈ ਜੀ। ਸਾਹਮਣੇ ਵੀ ਪੇਂਟ ਦੀ ਫੈਕਟਰੀ ਹੈ, ਬੈਕ ਸਾਈਡ ਤੇ ਵੀ ਗੋਦਾਮ ਹੈਗੇ ਆ, ਉਹ ਵੀ ਗੱਡੀਆਂ ਗੁੱਡੀਆਂ ਖੋਲ੍ਹਣ ਦਾ ਕੰਮ ਕਰਦੇ ਆ।
ਬੱਗਾ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਤਾਂ ਲਾਗੇ ਵਸਨੀਕ ਹੈਗੇ ਹੋ, ਲੰਮਾ ਪਿੰਡ ਵਿੱਚ ਰਹਿੰਦੇ ਹੋ ਔਰ ਨੁਮਾਇੰਦੇ ਵੀ ਹੈਗੇ ਹੋ, ਕਿਵੇਂ ਵੇਖਦੇ ਹੋ? ਕਿਉਂਕਿ ਅੱਗ ਲੱਗਣ ਦਾ ਕਾਰਨ ਕੀ ਹਜੇ ਤੱਕ ਸਮਝ ਨਹੀਂ ਆ ਰਿਹਾ, ਕਿਉਂਕਿ ਸਵੇਰੇ ਛੱਠ ਪੂਜਾ ਤਿਉਹਾਰ ਵੀ ਹੈਗਾ।
ਨਹੀਂ, ਅੱਗ ਲੱਗਣ ਦਾ ਕਾਰਨ ਜਿਹੜਾ ਇਹ ਤਾਂ ਕੋਈ ਹੋ ਸਕਦਾ ਕਿ ਆਤਿਸ਼ਬਾਜ਼ੀ ਨਾਲ ਹੀ ਲੱਗੀ ਹੋਵੇ, ਪਰ ਉਹਦੇ ਨਾਲ ਨਾਲ ਦੇਖੋ ਇਹਨਾਂ ਗਡਾਉਣ ਵਾਲਿਆਂ ਦੀ ਵੀ ਗਲਤੀ ਆ। ਲਾਗੇ ਆਹ ਸਾਰਾ ਏਰੀਆ ਆਪਣਾ ਬਰੂਦ ਦੇ ਢੇਰ ਦੇ ਉੱਤੇ ਬੈਠਾ ਆ। ਲਾਗੇ ਇੰਡੀਅਨ ਆਇਲ ਆ, ਉੱਥੇ ਗੈਸ ਵੀ ਆ, ਪੈਟਰੋਲ ਵੀ ਆ, ਡੀਜ਼ਲ ਵੀ ਆ।
ਤਿੰਨ ਤਿੰਨ ਹੈਗੇ ਜੀ, ਇੱਕ ਨਹੀਂ ਤਿੰਨ ਤਿੰਨ ਹੈਗੇ ਆ, ਹਿੰਦੁਸਤਾਨ ਪੈਟਰੋਲੀਅਮ ਵੀ ਆ, ਇੰਡੀਅਨ ਆਇਲ ਵੀ ਹੈਗਾ, ਭਾਰਤ ਪੈਟਰੋਲੀਅਮ ਵੀ ਹੈਗਾ।
ਮੈਂ ਉਹੀ ਕਿਹਾ ਨਾ, ਪੈਟਰੋਲ ਡੀਜ਼ਲ ਤੋਂ ਲੈ ਕੇ ਗੈਸ, ਤੇ ਇੱਥੇ ਲਾਗੇ ਫੈਕਟਰੀਆਂ, ਕੋਈ ਪੇਂਟ ਦੀ ਫੈਕਟਰੀ ਆ, ਕੋਈ ਤੇਜ਼ਾਬ ਦੀ ਫੈਕਟਰੀ ਆ, ਤੇ ਆਹ ਗਡਾਊਨ ਜਿਹੜੇ ਮਤਲਬ ਇਸੇ ਤਰੀਕੇ ਨਾਲ ਕਬਾੜ ਦੀਆਂ ਗੱਡੀਆਂ ਪੈਂਦੀਆਂ।
ਕਿਉਂਕਿ ਇੱਕ ਚੀਜ਼ ਬੱਗਾ ਜੀ, ਇੱਕ ਚੀਜ਼ ਹੋਰ ਦੇਖਣ ਨੂੰ ਆ ਵੀ ਜਿਹੜਾ ਇਹ ਵਾਲਾ ਰਸਤਾ ਨਾ ਸਲਾਣੀ ਮਾਤਾ ਤੋਂ ਲੈ ਕੇ ਹਰਦੀਪ ਨਗਰ ਨੂੰ ਜਾਣ ਵਾਲਾ ਰਸਤਾ ਜਿਹੜਾ ਪੂਰੀ ਤਰ੍ਹਾਂ ਨਾਲ ਖਚਾ ਖਚ ਭਰਿਆ ਰਹਿੰਦਾ, ਕਿਉਂਕਿ ਸਕ੍ਰੈਪ ਦੀਆਂ ਗੱਡੀਆਂ ਇੱਥੇ ਬਹੁਤ ਖੜੀਆਂ ਰਹਿੰਦੀਆਂ ਨੇ, ਲੰਘਣ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਆ।
ਨਹੀਂ ਬਿਲਕੁਲ ਜੀ, ਇਹ ਤਾਂ ਮੈਂ ਦੇਖੋ ਪਹਿਲਾਂ ਵੀ ਸਾਨੂੰ ਇਹ ਸ਼ਿਕਾਇਤਾਂ ਆਉਂਦੀਆਂ ਕਿ ਇਹਨਾਂ ਨੇ ਜਿਹੜੇ ਸੜਕਾਂ ਵਾ ਉਹਨੂੰ ਵੀ ਆਪਣੀ ਮਾਲਕੀ ਇਹਨਾਂ ਲੋਕਾਂ ਨੇ ਬਣਾਇਆ ਹੋਇਆ। ਹੁਣ ਮਤਲਬ ਇਹ ਜੇ ਆ ਚਾਰ ਦੀਵਾਰੀ ਨਾ ਹੁੰਦੀ ਤਾਂ ਅੱਗ ਪਰੇ ਗੱਡੀਆਂ 50 ਦੇ ਕਰੀਬ ਲਾਗੇ ਗੱਡੀਆਂ ਖੜੀਆਂ, ਅੱਗ ਹੋਰ ਵੀ ਫੈਲ ਸਕਦੀ ਸੀ ਤੇ ਰੱਬ ਨਾ ਕਰੇ ਕੋਈ ਇਹਦੋਂ ਵੀ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ ਸੀਗਾ। ਹੁਣ ਸਾਨੂੰ ਸੁੱਚੀ ਪਿੰਡ ਤੋਂ ਰੋਜ਼ਾਨਾ ਜਿਹੜੀਆਂ ਸ਼ਿਕਾਇਤਾਂ ਆਉਂਦੀਆਂ ਕਿ ਜਿਹੜਾ ਲੰਮੇ ਪਿੰਡ ਚੌਂਕ ਤੋਂ ਲੈ ਕੇ ਜਿਹੜੀ ਥੱਲੇ ਵਾਲੀ ਲਾਈਨ ਆ ਸਾਰੀ ਬਲੌਕ, ਸਾਰੀ ਸਰਵਿਸ ਲਾਈਨ ਸਾਰੀ ਬਲੌਕ ਕੀਤੀ ਹੁੰਦੀ ਆ, ਉੱਥੇ ਲੋਕਾਂ ਨੂੰ ਲੰਘਣ ਵਾਸਤੇ ਵੀ ਰਸਤਾ ਹੈ ਨਹੀਂਗਾ।
ਸਰਵਿਸ ਲਾਈਨ ਦੀ ਗੱਲ ਕਰ ਰਹੇ
ਮਤਲਬ ਇਹਨਾਂ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ। ਦੇਖੋ ਕੰਮਕਾਰ ਰੋਜੀ ਰੋਟੀ ਹਰ ਕਿਸੇ ਨੇ ਖਾਣੀ ਆ।
ਨਹੀਂ, ਡਿਮਾਂਡ ਕੀ ਹੈਗੀ ਆ ਵੀ ਜਿਹੜੇ ਇੰਡੀਅਨ ਆਇਲ ਦੀ ਗੱਲ ਕਰੀਏ ਜਾਂ ਉੱਥੇ ਵੀ, ਕਿਉਂਕਿ ਹੈਗੇ ਤਾਂ ਅਗਨਸ਼ੀਲ ਪਦਾਰਥ ਹੀ ਆ ਉੱਥੋਂ ਜਿਹੜੇ ਨਿਕਲਦੇ ਆਉਂਦੇ ਬਾਹਰ,
ਜੀ ਜੀ ਨਹੀਂ, ਬਿਲਕੁਲ ਇਹਨਾਂ ਨੂੰ ਇਹ ਜਿਹੜਾ ਇੰਡੀਅਨ ਆਇਲ ਤੋਂ ਦੂਰ ਕੀਤਾ ਜਾਣਾ ਚਾਹੀਦਾ ਕਿਸੇ ਲਾਗੇ ਹੋ।
ਪਾਰਕਿੰਗ ਉਹਨਾਂ ਦੀ ਆਪਣੀ ਅੰਦਰ ਹੋਣੀ ਚਾਹੀਦੀ ਹੈ।
ਹਾਂ, ਅਰੇ ਬਿਲਕੁਲ ਇਹਨਾਂ ਦੀ ਚਾਹੀਦੀ ਆ ਕੋਈ ਇਹਨਾਂ ਦਾ।
ਕਹਿਣ ਦਾ ਭਾਵ
ਅੱਜ ਦੇਖੋ ਇੱਕ ਸਿਕਿਉਰਿਟੀ ਗਾਰਡ ਇੱਥੇ ਹੁੰਦਾ ਨਾ, ਇੱਕ ਸਿਕਿਉਰਿਟੀ ਗਾਰਡ ਵੀ ਹੁੰਦਾ ਜਦੋਂ ਇੱਕ ਚੰਗਿਆੜੀ ਡਿੱਗੀ ਸੀ ਤੇ ਆਹ ਜਿਹੜਾ ਹਾਦਸਾ ਜਿਹੜਾ ਨਹੀਂ ਹੋਣਾ ਇਹ ਬਚਾਅ ਹੋ ਸਕਦਾ ਸੀਗਾ, ਸਮਾਂ ਰਹਿੰਦੇ ਜਿਹੜਾ ਇਹਨੂੰ ਬਚਾਇਆ ਜਾ ਸਕਦਾ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਸੁਰੱਖਿਆ ਬਲ ਨਾ ਹੋਣ ਕਰਕੇ ਹਾਦਸਾ ਵਧਿਆ।
ਹਾਂ ਬਿਲਕੁਲ, ਇਹ ਲੋਕ ਮਤਲਬ ਆਪਣੇ ਆਪ ਦੇ ਵਿੱਚ ਹੀ ਇਹ ਚੁਕੰਨੇ ਨਹੀਂ ਸੀਗੇ, ਇਹਨਾਂ ਨੂੰ ਸੁਚੇਤ ਹੋਣ ਦੀ ਲੋੜ ਸੀਗੀ। ਜੇ ਆਪ ਸੁਚੇਤ ਹੁੰਦੇ, ਇੱਕ ਸਿਕਿਉਰਿਟੀ ਗਾਰਡ ਇੱਥੇ ਕੋਈ ਰੱਖਿਆ ਹੁੰਦਾ ਤੇ ਆਹ ਜਿਹੜਾ ਇਹਨਾਂ ਦਾ ਵੀ ਨੁਕਸਾਨ ਨਹੀਂ ਹੋਣਾ ਸੀ ਤੇ ਜਿਹੜਾ ਹੋਰ ਗਾਂਹ ਕੋਈ ਪਬਲਿਕ ਦਾ ਐਡਾ ਵੱਡਾ ਕੋਈ ਹੋਰ ਨੁਕਸਾਨ ਕਿਸੇ ਦਾ ਹੋ ਸਕਦਾ ਸੀਗਾ ਉਹ ਵੀ ਬਚ ਸਕਦਾ ਸੀਗਾ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ।
ਤਾਂ ਬਿਲਕੁਲ ਜਿਹੜੀ ਇਸ ਵੇਲੇ ਸਾਹਮਣੇ ਗੱਲਬਾਤ ਕਰਨ ਦੇ ਦੌਰਾਨ ਜਿਹੜੀਆਂ ਵਧੀਕੀਆਂ ਸਾਹਮਣੇ ਆਈਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਗ ਲੱਗੀ ਆ ਕਿਤੇ ਨਾ ਕਿਤੇ ਜਿਹੜਾ ਫਾਇਰ ਕਰੈਕਰ ਜਿਹੜੇ ਚੱਲੇ ਹੈਗੇ ਨੇ ਉਹਦੇ ਕਰਕੇ, ਕਿਉਂਕਿ ਤਿਉਹਾਰੀ ਮੌਸਮ ਹੈਗਾ ਆ ਤੇ ਉਹਦੇ ਕਰਕੇ ਵੀ ਥੋੜਾ ਜਿਹਾ ਇਹ ਹਾਦਸਾ ਜਿਹੜਾ ਵਾਪਰਿਆ ਹੈ। ਔਰ ਨਾਲ ਦੀ ਨਾਲ ਜਿੱਦਾਂ ਕਿ ਜਿਹੜੇ ਇੱਥੇ ਦੇ ਲਾਗੇ ਦੇ ਵਸਨੀਕ ਹੈਗੇ ਨੇ ਉਹਨਾਂ ਨੇ ਵੀ ਦੱਸਿਆ ਕਿ ਹੋ ਸਕਦਾ ਫਾਇਰ ਕਰੈਕਰ ਚੱਲਿਆ ਹੋਵੇ। ਔਰ ਦੂਸਰੀ ਗੱਲ ਇਹ ਵੀ ਆ ਕਿ ਇੱਕ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਤੇ ਦੂਜੇ ਪਾਸੇ ਹਿੰਦੁਸਤਾਨ ਪੈਟਰੋਲੀਅਮ ਲਾਗੇ ਲਾਗੋ ਹੈਗੇ ਆ, ਉਹਦੇ ਕਰਕੇ ਵੀ ਸ਼ਾਇਦ ਜਿਹੜਾ ਹਾਦਸਾ ਆ ਇਹ ਦਮਕਲ ਵਿਭਾਗ ਵੱਲੋਂ ਜਿਹੜੀ ਇਹ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹਦੇ ਕਰਕੇ ਹਾਦਸਾ ਟਲਿਆ ਜ਼ਰੂਰ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਹਾਦਸੇ ਨੂੰ, ਅੱਗ ਜਣੀ ਦੇ ਜਿਹੜੇ ਹਾਦਸੇ ਹੋ ਰਹੇ ਨੇ ਉਹਨਾਂ ਤੋਂ ਥੋੜਾ ਜਿਹਾ ਅਵੇਅਰ ਹੋਣ ਦੀ ਲੋੜ ਆ। ਆਪਣੇ ਆਪਣੇ ਸਕ੍ਰੈਪ ਦੇ ਜਿਹੜੇ ਗੋਦਾਮ ਹੈਗੇ ਨੇ ਉਹਨਾਂ ਦੇ ਉੱਤੇ ਜਿਹੜੇ ਸਿਕਿਉਰਿਟੀ ਗਾਰਡ ਹੈਗੇ ਉਹ ਰੱਖਣੇ ਬਹੁਤ ਜ਼ਰੂਰੀ ਹੈਗੇ ਨੇ, ਕਿਉਂਕਿ ਜੇ ਕਿਤੇ ਅੱਗ ਜਣੀ ਦੀ ਘਟਨਾ ਇੱਦਾਂ ਸਾਹਮਣੇ ਆਉਂਦੀ ਆ ਤੇ ਉਹ ਤੇ ਕਿਤੇ ਨਾ ਕਿਤੇ ਜੇ ਸਿਕਿਉਰਿਟੀ ਗਾਰਡ ਰੱਖੇ ਹੁੰਦੇ ਤਾਂ ਇਸ ਤਰ੍ਹਾਂ ਨਾਲ ਜਿਹੜੀ ਅੱਗ ਵਧੀ ਆ ਉਹ ਵਧੀਕੀ ਨਾ ਹੁੰਦੀ। ਇਹ ਖਾਸ ਕਰਕੇ ਗੱਲ ਕਰਨ ਦੀ ਜਿਹੜੀ ਲੋਕਾਂ ਨੇ ਗੱਲ ਦੱਸੀ ਆ ਉਹਦੇ ਬਾਰੇ ਅਸੀਂ ਗੱਲ ਜ਼ਰੂਰ ਕੀਤੀ ਆ, ਪਰ ਜਿਹੜੇ ਇੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਆ ਉਹਨਾਂ ਵੱਲੋਂ ਕੀ ਕਿਹਾ ਜਾਂਦਾ ਜਾਂ ਪੁਲਿਸ ਮੁਲਾਜ਼ਮਾਂ ਵੱਲੋਂ ਕੀ ਕਿਹਾ ਜਾਂਦਾ ਉਹਦੇ ਬਾਰੇ ਵੀ ਜ਼ਰੂਰ ਗੱਲਬਾਤ ਕਰਾਂਗੇ। ਪਰ ਫਿਲਹਾਲ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਅਸੀਂ ਲਗਾਤਾਰ ਇਸ ਬਾਰੇ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਅਫਸਰ ਅਧਿਕਾਰੀ ਜਿਹੜੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਦੇਖਦੇ ਰਹੋ Dainik Savera TV।
ਨਹੀਂ ਜੀ, ਹਲੇ ਇੱਥੇ ਹਲੇ ਕੋਈ ਕਲੀਅਰ ਨਹੀਂ ਹੋਇਆ। ਹਲੇ ਅੰਡਰ ਆਪਾਂ ਮੈਟਰ ਹੈਗਾ ਇਨਵੈਸਟੀਗੇਸ਼ਨ ਕਿ ਅੱਗ ਕਿਵੇਂ ਲੱਗੀ ਹੈ ਜੀ।
बताया जा रहा है, लोग कह रहे हैं यहाँ पे तो जो राजनीतिक लोग आए वो कह रहे हैं कि यहाँ पे आतिशबाजी के कारण ये आग लगी है।
ਨਹੀਂ ਜੀ, ਹਲੇ ਇਹੋ ਜੀ ਕੋਈ ਗੱਲ ਹਲੇ ਕਨਫਰਮ ਨਹੀਂ ਹੋਈ ਹੈ ਕਿ ਉਹਦੇ ਕਰਕੇ ਹੋਈ ਹੈ ਜੀ।
तो आग लगने का कारणों का पता चल पाया अभी तक?
ਨਹੀਂ ਜੀ, ਆਪਾਂ ਹਲੇ ਤਾਂ ਸਾਡੀ ਪਹਿਲਾਂ ਪ੍ਰਾਇੋਰਟੀ ਹੈਗੀ ਕੋਈ ਜਾਨੀ ਮਾਲੀ ਮਾਲ ਨੂੰ ਨੁਕਸਾਨ ਨਾ ਹੋਏ ਤੇ ਉਹਦੇ ਲਈ ਆਪਾਂ ਫਾਇਰ ਬ੍ਰਿਗੇਡ ਤੇ ਬਾਕੀ ਸੰਸਥਾਵਾਂ ਨੂੰ ਅਲਰਟ ਕਰਤਾ ਹੈ। ਉਹਨਾਂ ਨੇ ਆਪਣੀ ਟੀਮਾਂ ਭੇਜੀਆਂ ਹੋਈਆਂ ਤੇ ਇਹਨਾਂ ਨੂੰ ਫਾਇਰ ਨੂੰ ਜਲਦ ਤੋਂ ਜਲਦ ਆਪਾਂ ਕੰਟਰੋਲ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
पता चल पाया किसका गोदाम था, जहाँ यहाँ स्क्रैप पड़ा हुआ था या कोई गाड़ियाँ खड़ी थी?
ਨਹੀਂ ਹਲੇ ਜੀ, ਸਾਡੇ ਸਾਰੇ ਐਫਰਟਸ ਹੈਗੇ ਕਿ ਸਾਰਿਆਂ ਦੀ ਸੇਫਟੀ ਹੋਏ ਤੇ ਅੱਗ ਜਲਦ ਤੋਂ ਜਲਦ ਇਹਨੂੰ ਕਾਬੂ ਤੇ ਕੀਤਾ ਜਾਵੇ। ਇਹ ਜੀ ਆਪਾਂ ਬਾਅਦ 'ਚ ਹਲੇ ਇਹਦਾ ਕਰਾਂਗੇ ਜੀ।
यहाँ पे सिक्योरिटी गार्ड तैनात था जब आग लगी है?
ਕੀ 'ਚ ਕੋਈ ਨਹੀਂ ਜੀ, ਹਲੇ ਤਾਂ ਜੀ ਹਲੇ ਸਾਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਤਾਂ ਨਹੀਂ ਆਈ ਹਲੇ ਜੀ। ਦਾ ਮੇਨ ਜੀ ਆਪਾਂ ਫਾਇਰ ਬ੍ਰਿਗੇਡ ਆਪਣੇ ਸਾਰੇ ਮੋਬਿਲਾਈਜ਼ ਕੀਤੇ ਹੋਏ ਨੇ ਤੇ ਆਪਾਂ ਪੁਲਿਸ ਫੋਰਸ ਵੀ ਇੱਥੇ ਮੌਕੇ ਤੇ ਹੈਗੀ। ਆਪਾਂ ਇਹ ਕੰਟਰੋਲ ਕਰ ਰਹੇ ਨੇ ਕਿ ਫਾਇਰ ਨੂੰ ਜਲਦ ਤੋਂ ਜਲਦ ਆਪਾਂ ਕਾਬੂ ਕੀਤਾ ਜਾਵੇ।
कब से सर यहाँ पर आग लगी थी और यहाँ पे आग बुझाने के लिए कोई यंत्र रखा हुआ था इन्होंने?
ਨਹੀਂ ਜੀ, ਇਹ ਜੀ ਹਲੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ।
तो आग बुझाने के लिए यहाँ पे जैसे कितना टाइम हो गया है फायर ब्रिगेड को आए हुए?
ਹਾਂਜੀ, ਕਾਫੀ ਦੇਰ ਮੌਕੇ ਤੇ ਸਹੀ ਟਾਈਮ ਤੇ ਆ ਗਈ ਸੀ ਫਾਇਰ ਬ੍ਰਿਗੇਡ। ਸਾਨੂੰ ਜਦੋਂ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਆਪਾਂ ਮੌਕੇ ਤੇ ਪਹੁੰਚੇ। ਬਾਕੀ ਸਾਰੇ ਆਪਣੇ ਅਫਸਰ ਸਾਹਿਬਾਨ ਵੀ ਇੱਥੇ ਪਹੁੰਚੇ ਹੈ, ਆਪਣੇ ਬਾਕੀ ਫਾਇਰ ਬ੍ਰਿਗੇਡ ਤੇ ਆਪਣੇ ਹਸਪਤਾਲ ਤੋਂ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਤੇ ਬਾਕੀ ਹੋਰ ਵਿਭਾਗ ਜਿਹੜੇ ਹੈਗੇ, ਉਹ ਸਾਰੇ ਮਿਲ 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 ਕੇ ਸਾਰਾ ਕੰਟਰੋਲ ਕਰ ਰਹੇ ਆ ਜੀ।
ਸਰ, ਤਿਉਹਾਰੀ ਸੀਜ਼ਨ ਚੱਲ ਰਹੇ ਨੇ, ਕਿਸੇ ਵੀ ਇੱਦਾਂ ਦੀ ਜਗ੍ਹਾ ਤੇ ਤਿਉਹਾਰੀ ਸੀਜ਼ਨ ਚੱਲ ਰਹੇ ਨੇ, ਕਿਸੇ ਵੀ ਇੱਦਾਂ ਦੀ ਥਾਂ ਦੇ ਉੱਤੇ ਕੋਈ ਵੀ ਅੱਗ ਬੁਝਾਊ ਜੰਤਰ ਨਜ਼ਰ ਨਹੀਂ ਆ ਰਿਹਾ, ਇਸ ਨੂੰ ਕਿਸ
छठ पूजा का त्योहार है,
ਨਹੀਂ ਜੀ, ਇੱਥੇ ਲੱਗੇ ਹੋ ਜੀ, ਆਪਣੀ ਫਾਇਰ ਬ੍ਰਿਗੇਡ ਤੇ ਕਾਫੀ ਟਰੱਕਸ ਆ ਗਏ ਨੇ।
ਤਰ੍ਹਾਂ ਦੇ? ਨਹੀਂ, ਉਹ ਤਾਂ ਫਾਇਰ ਬ੍ਰਿਗੇਡ ਬਾਅਦ ਵਿੱਚ ਆਈ ਨਾ ਅੱਗ ਲੱਗਣ, ਪਰ ਅੰਦਰ ਅੱਗ ਬੁਝਾਊ ਜੰਤਰ ਹੈ ਨਹੀਂ ਕੋਈ,
ਹਾਂਜੀ। ਨਹੀਂ ਜੀ, ਹਲੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਕਿ ਨਹੀਂ ਲੱਗੇ ਹੋਏ ਸੀ। ਹਲੇ ਜਦੋਂ ਵੀ ਸਾਨੂੰ ਇਤਲਾਹ ਮਿਲੀ, ਇੱਥੇ ਸਾਰੇ ਮੌਕੇ ਤੇ ਆ ਕੇ ਕੰਟਰੋਲ ਕਰ ਰਹੇ ਜੀ ਫਾਇਰ।
ये Chhath Puja को लेकर यहाँ पे कह रहे त्योहार भी मनाया जा रहा था सामने ही, तो टेंट वगैरह भी लगे हुए थे, तो वहाँ पे कोई नुकसान तो नहीं हुआ इस आग के कारण?
Thank you. ਜੀ। ਨਹੀਂ ਜੀ, ਹਲੇ ਤਾਂ ਉੱਥੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਸਾਹਮਣੇ। ਕੱਲਾ ਇੱਥੇ ਜਿਹੜਾ ਆਪਣਾ ਇਹ ਪਲਾਟ ਹੈਗਾ ਜਿੱਥੇ ਟਾਇਰ ਪਏ ਹੋਏ ਨੇ, ਇੱਧਰ ਜ਼ਿਆਦਾ ਇਫੈਕਟਡ ਹੈਗਾ ਤੇ ਇੱਥੇ ਅੱਗ ਲੱਗੀ ਹੋਈ ਹੈ ਜੀ।
अगर सर बात की जाए, फायर ब्रिगेड भी अब अंदर आई है, लेकिन रास्ते में कई जगह स्क्रैप की गाड़ियां खड़ी हुई हैं, तो इनको लेकर क्या कोई कार्रवाई नहीं की जाती?
ਹਾਂਜੀ ਜੀ, ਉਹ ਤਾਂ ਜੀ ਹਲੇ ਪਹਿਲਾਂ ਇਹਨੂੰ ਕੰਟਰੋਲ ਕਰ ਲੈਂਦੇ ਫਾਇਰ ਜੀ ਇਹਦਾ ਦੇਖੀਏ ਆਪਾਂ ਇਹਨੂੰ ਕੰਟਰੋਲ ਕਰਕੇ ਜੀ ਜਲਦ ਤੋਂ ਜਲਦ ਇਹਨੂੰ ਕਾਬੂ 'ਚ ਆ ਜਾਏ ਇੱਕ ਵਾਰੀ, ਫਿਰ ਜੀ ਆਪਾਂ ਇਸ ਬਾਰੇ ਅੱਗੇ ਗੱਲ
ਕਿਉਂਕਿ
गोदाम के
ਕਰਾਂਗੇ।
ਇਹ ਰਸਤਾ ਕਾਫੀ ਜ਼ਿਆਦਾ ਚੱਲਦਾ ਹੈਗਾ ਦਿਨ ਦੇ ਸਮੇਂ ਨੂੰ, ਬੱਚੇ ਸਕੂਲ ਨੂੰ ਜਾਂਦੇ ਹੈਗੇ ਨੇ, ਹੋਰ ਵੀ ਕਾਫੀ ਗਤੀਵਿਧੀਆਂ ਹੁੰਦੀਆਂ ਨੇ, ਪਰ ਆਸੇ-ਪਾਸੇ ਦੋਨਾਂ ਸਾਈਡਾਂ ਦੇ ਉੱਤੇ ਕਾਫੀ ਜਿਹੜੇ ਸਕ੍ਰੈਪ ਗਾਰਡ ਗੱਡੀਆਂ ਜਿਹੜੀਆਂ ਹੈਗੀਆਂ ਉਹ ਖੜੀਆਂ ਨੇ ਤੇ ਕਾਫੀ ਦਿੱਕਤ ਲੋਕਾਂ ਨੂੰ ਆਉਂਦੀ ਹੈ, ਕਿਉਂਕਿ ਹੁਣ ਵੀ ਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ।
ਜੀ। ਆਪਾਂ ਜੀ ਹਲੇ ਸਾਰਾ ਐਫਰਟਸ ਹੈਗਾ ਜੀ, ਆਪਾਂ ਪਹਿਲਾਂ ਫਾਇਰ ਤੇ ਕਾਬੂ ਕਰ ਲਈਏ ਜੀ। ਇਹ ਬਾਕੀ ਜਿਹੜੀਆਂ ਹੈਗੀਆਂ ਜੀ ਉਹ ਬਾਕੀ ਆਪ ਬਾਅਦ ਚ ਦੇਖ ਲਾਂਗੇ ਜੀ।
ਹਾਂਜੀ, ਬਿਲਕੁਲ।
तो गाड़ियां लग गई हैं फायर ब्रिगेड।
ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ। ਹਾਂ, ਹਲੇ ਜੀ ਇਹ ਫਾਇਰ ਬ੍ਰਿਗੇਡ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਦੇ ਹਾਂ ਕਿਉਂਕਿ ਗੱਡੀਆਂ ਆਪਣਾ ਰੀਫਿਲ ਕਰਕੇ ਦੁਬਾਰਾ ਆ ਵੀ ਰਹੀਆਂ, ਜਾ ਵੀ ਰਹੀਆਂ ਜੀ। Thank you.
Sir, यहाँ पर Scrap के गोदाम में आग लगी है, क्या कारण था आग लगने का?
ਕੱਲ ਛਠ ਪੂਜਾ ਕੱਲ ਛੱਠ ਪੂਜਾ ਦਾ ਤਿਉਹਾਰ ਹੈਗਾ ਆ।
ਇਹ ਲੰਮਾ ਪਿੰਡ ਚੌਂਕ ਨੇੜੇ ਸਲਾਣੀ ਮਾਤਾ ਮੰਦਿਰ ਦੇ ਟਾਇਰਾਂ ਦਾ, ਪੁਰਾਣੇ ਟਾਇਰਾਂ ਦਾ ਗਡਾਊਨ ਸੀਗਾ ਔਰ ਅੱਜ ਇੱਥੇ ਛੱਠ ਪੂਜਾ ਦਾ ਆਯੋਜਨ ਕੀਤਾ ਗਿਆ ਸੀਗਾ। ਮੇਰੇ ਖਿਆਲ ਉੱਥੇ ਕੋਈ ਪਟਾਕੇ ਪਟੂਕੇ ਚਲਾਣ ਕਰਕੇ ਕੋਈ ਚਿੰਗਾਰੀ ਇੱਧਰ ਡਿੱਗੀ, ਜਿਹਦੇ ਕਰਕੇ ਇਹ ਅੱਗ ਲੱਗ ਗਈ।
ये कितने बजे की घटना है और जहाँ ये आग लगी है, ये जो गोदाम है, इसमें क्या क्या स्क्रैप रखा हुआ था?
ਇੱਥੇ ਜਿਹੜੀ ਘਟਨਾ ਹੈਗੀ ਹੈ, 2 ਕੁ ਘੰਟੇ ਪਹਿਲਾਂ ਦੀ ਘਟਨਾ ਹੈ ਔਰ ਇਸ ਗਡਾਊਨ ਦੇ ਵਿੱਚ ਜ਼ਿਆਦਾ ਤੋਂ ਪੁਰਾਣੇ ਟਾਇਰ, ਸਕਰੈਪ ਦੇ ਜਿਹੜੇ ਪੁਰਾਣੇ ਟਾਇਰ ਸੀ ਨਾ ਜੀ, ਉਹ ਇੱਥੇ ਪਏ ਸੀ, ਉਹਦੇ ਕਰਕੇ ਜਿਹੜੀ ਇਹ ਅੱਗ ਲੱਗੀ।
ਇੱਕ ਚੀਜ਼ ਹੋਰ ਵਾ, ਜਿੱਦਾਂ ਅੱਜ ਸਭ ਨੇ ਬਿਲਕੁਲ ਟੈਂਟ ਬਣਾਇਆ ਸੀਗਾ, ਜਿਹਦਾ ਛੱਠ ਪੂਜਾ ਦਾ ਤਿਉਹਾਰ ਸਵੇਰੇ ਮਨਾਉਣਾ ਹੈਗਾ ਲੋਕਾਂ ਨੇ, ਇੱਥੇ ਵੱਡੀ ਗਿਣਤੀ ਵਿੱਚ ਆਉਣਾ ਹੈਗਾ ਹਰ ਸਾਲ ਦੀ ਤਰ੍ਹਾਂ, ਉਹ ਵੀ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਹੋ ਚੁੱਕਾ ਆ।
ਦੇਖੋ, ਇੱਥੇ ਹਰ ਸਾਲ ਹੀ ਛੱਠ ਪੂਜਾ ਦਾ ਜਿਹੜਾ ਤਿਉਹਾਰ ਪਰਬ ਮਨਾਇਆ ਜਾ ਰਿਹਾ ਔਰ ਹੁਣ ਅੱਜ ਬਾਈ ਚਾਂਸ ਸੱਚੇ ਅਚਾਨਕ ਕੋਈ, ਮੈਨੂੰ ਤਾਂ ਇਹੀ ਲੱਗ ਰਿਹਾ ਵੀ ਕੋਈ ਪਟਾਕਾ ਜਾਂ ਕੋਈ ਇਹੋ ਜਿਹੀ ਚੀਜ਼ ਚੱਲੀ ਹੈ ਜਿਹਦੇ ਕਰਕੇ ਇਸ ਗਡਾਊਨ ਦਾ ਨੁਕਸਾਨ ਹੋਇਆ ਔਰ ਇਸ ਗਡਾਊਨ ਨੂੰ ਅੱਗ ਲੱਗ ਗਈ।
तो अभी तक कोई जानी माली नुकसान तो नहीं हुआ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਗਡਾਊਨ ਵਾਲਾ ਜਾਂ ਜਿਹੜਾ ਮਾਲਕ ਹੈ ਜਿਹਦਾ ਇਹ ਗਡਾਊਨ ਸੀ, ਉਹਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।
और अगर बात की जाए तो जब आग लगी तो यहाँ पे कोई कर्मचारी भी उन्होंने तैनात किया हुआ था गोदाम के लिए?
ਨਹੀਂ, ਕੋਈ ਕਰਮਚਾਰੀ ਨਹੀਂ ਸੀਗਾ। ਇਹਨੂੰ ਗਡਾਊਨ ਨੂੰ ਤਾਲਾ ਲਗਾ ਹੋਇਆ ਸੀ।
छठ के त्योहार को लेकर यहाँ पे आतिशबाजी की गई है या जो आप बता रहे हो?
और जो आम राय है या आम लोग यहाँ के रहने वाले, वो यही बोल रहे हैं कि यहाँ छठ पूजा के कारण ही ये सारी कोई आतिशबाजी या कोई पटाखा चला जिसकी चिंगारी से ये आग लगी।
तो कितने का नुकसान लग रहा है कि कितना नुकसान हो चुका है?
वो ये तो जो इनके मालिक है उनसे पता लगेगा, लेकिन बहुत ज़्यादा नुकसान है।
और दमकल विभाग के कर्मचारी लगातार आग बुझाने का प्रयास कर रहे हैं और कितनी गाड़ियां लग चुकी हैं यहाँ पे?
दमकल पहले एक गाड़ी आई थी, फिर आधा पौना घंटे के बाद तीन गाड़ियाँ और आई हैं, अब एक गाड़ी और आई है, चार पांच गाड़ियाँ लग चुकी।
परमेश्वर यादव।
हाँ, बताइए ये आग कैसे लगी है और कब सूचना आई आप?
सर, हमने सूचना मिला, हमने फौरन आए।
तो कितनी गाड़ियां अभी तक लग चुकी हैं?
अभी तक 5-6 बजे लग चुकी है सर।
तो आग बुझाने का प्रयास कब से जारी है?
तुरंत जारी है साहब, काम जारी है।
कितने समय से?
और